ਉਹ ਤਾਂ ਮਰੀ ਜਾਂਦਾ ਜੀ, ਉਹ ਤਾਂ ਗੁਰਦੇ ਵੇਚ ਵੇਚ ਕੇ ਆਪਣੀਆਂ ਕੁੜੀਆਂ ਦੇ ਵਿਆਹ ਕਰਦੇ ਆ। ਉਹ ਟਰੈਕਟਰਾਂ ਦੀਆਂ ਮੰਡੀਆਂ ਲੱਗਦੀਆਂ। ਟਰੈਕਟਰ ਦੀ ਮੰਡੀ ਕਿਉਂ ਲੱਗਦੀ ਹੈ? ਨਵਾਂ ਟਰੈਕਟਰ ਲੈ ਕੇ 8-10 ਦਿਨਾਂ ਬਾਅਦ ਨਗਦ 2 ਲੱਖ ਰੁਪਇਆ ਘਾਟਾ ਪਾ ਲਾਂਗੇ, ਨਗਦ ਵੇਚ ਦਿੰਦੇ ਹਾਂ ਤਾਂ ਕਿ ਧੀ ਦਾ ਵਿਆਹ ਕਰੀਏ।
ਕਿਸਾਨ ਆਪਣਾ ਗੁਰਦਾ ਵੇਚ ਕੇ ਧੀਆਂ ਦਾ ਕਰ ਰਹੇ ਹਨ ਵਿਆਹ, ਲੋਕ ਹੁਣ ਮੋਦੀ ਦੇ ਜੁਮਲਿਆਂ ਵਿੱਚ ਨਹੀਂ ਫਸਣਗੇ - Bhagwant Maan. ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸੰਸਦ ਮੈਂਬਰ Bhagwant Maan ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਨੇ ਪਿਛਲੇ 4.75 ਸਾਲਾਂ ਵਿੱਚ ਕੁਝ ਨਹੀਂ ਕੀਤਾ। ਉਨ੍ਹਾਂ ਕਿਹਾ ਕਿ ਕਿਸਾਨ ਆਪਣੇ ਗੁਰਦੇ ਵੇਚ ਕੇ ਆਪਣੀਆਂ ਧੀਆਂ ਦੇ ਵਿਆਹ ਕਰ ਰਹੇ ਹਨ। ਇਸ ਤੋਂ ਇਲਾਵਾ ਉਨ੍ਹਾਂ ਨੇ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਪੰਚਾਇਤੀ ਚੋਣਾਂ ਤੇ ਸੁਖਪਾਲ ਸਿੰਘ ਖਹਿਰਾ ਸਬੰਧੀ ਗੱਲ ਕੀਤੀ।
ਨੇ ਤਾਂ ਮੀਡੀਆ ਨੂੰ ਸੰਬੋਧਨ ਹੀ ਨਹੀਂ ਕੀਤਾ, 4.75 ਸਾਲ ਹੋ ਗਏ। ਪਤਾ ਨਹੀਂ ਕਿਉਂ ਉਹ ਡਰਦੇ ਨੇ, ਜਾਂ ਤਾਂ ਸਵਾਲਾਂ ਦੇ ਜਵਾਬ ਦੇਣ ਤੋਂ ਡਰਦੇ ਨੇ। ਇਹ ਇੱਥੋਂ ਤੱਕ ਕਿ ਰਵੀਸ਼ ਕੁਮਾਰ ਹੋਰਾਂ ਦੇ ਸ਼ੋਅ ਦੇ ਵਿੱਚ ਆਪਣਾ ਉਹ ਸਪੋਕਸਪਰਸਨ ਵੀ ਨਹੀਂ ਭੇਜਦੇ। ਉਹ ਤਾਂ ਕਹਿੰਦੇ ਸਾਡੀ ਮਰਜ਼ੀ ਦੇ ਸਵਾਲ ਪਹਿਲਾਂ ਸਕ੍ਰਿਪਟ ਲਿਖ ਕੇ ਦਿਓ ਸਾਨੂੰ। ਜਿੰਨੀਆਂ ਵੀ ਇੰਟਰਵਿਊ ਦਿੱਤੀਆਂ ਨੇ, ਇੱਕ ਤਾਂ ਲੰਡਨ ਦਿੱਤੀ ਸੀ ਇੰਟਰਵਿਊ, ਉਹ ਵੀ ਆਪਣੀ ਸਕ੍ਰਿਪਟਡ ਸੀ। ਇੱਕ ਦੋ ਦੋ ਇੱਥੇ ਦਿੱਤੀਆਂ ਪਹਿਲਾਂ ਆਪਦੇ ਮਨਪਸੰਦ ਦੇ ਚੈਨਲਾਂ ਨੂੰ, ਆ ਹੁਣ ਇੱਕ ਆਪ ਕੀਤੀ ਆ। ਮੇਰੀ ਸਵਾਲ ਮੇਰੀ ਮਰਜ਼ੀ, ਤਾਰੀਫਾਂ ਹੀ ਤਾਰੀਫਾਂ ਹੋ ਰਹੀਆਂ ਨੇ, ਕਾਊਂਟਰ ਕੁਐਸਚਨ ਤਾਂ ਕੋਈ ਹੈ ਹੀ ਨਹੀਂ ਉਹਦੇ 'ਚ। ਸੋ ਪ੍ਰਾਈਮ ਮਿਨਿਸਟਰ ਦਾ ਮਤਲਬ ਭੱਜਦੇ ਨੇ, ਪ੍ਰਾਈਮ ਮਿਨਿਸਟਰ ਲੋਕਾਂ ਦੇ ਸਵਾਲਾਂ ਦੇ ਤੇ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਡਰ ਰਹੇ ਨੇ। ਰਿਪੋਰਟਾਂ ਲਾਗੂ ਕਰਨ ਦੀ ਮੈਨੀਫੈਸਟੋ ਦੇ ਵਿੱਚ ਲਿਖ ਕੇ, ਔਰ ਪ੍ਰਧਾਨ ਮੰਤਰੀ ਨੇ 2014 ਦੇ ਵਿੱਚ ਜਾ ਜਾ ਕੇ ਜਗ੍ਹਾ ਜਗ੍ਹਾ ਸਵਾਮੀਨਾਥਨ ਰਿਪੋਰਟਾਂ ਲਾਗੂ ਕਰਨ ਦੀਆਂ ਗੱਲਾਂ ਕੀਤੀਆਂ ਤੇ ਉਹ ਤੋਂ ਬਾਅਦ ਐਫੀਡੇਵਿਟ ਦੇਤਾ ਸੁਪਰੀਮ ਕੋਰਟ 'ਚ, ਕਹਿੰਦੇ ਵੀ ਅਸੀਂ ਲਾਗੂ ਨਹੀਂ ਕਰ ਸਕਦੇ। ਸੋ ਇਹ ਕਿਹੜਾ ਪਹਿਲਾ ਵਾਅਦਾ ਜਿਹੜਾ ਮੁੱਕਰੇ ਨੇ? 100 ਦਿਨ ਦਾ ਕਾਲਾ ਧਨ ਮੰਗਾਵਾਂਗੇ 100 ਦਿਨ 'ਚ, ਉਹ ਤੋਂ ਮੁੱਕਰ ਕੇ। 2 ਕਰੋੜ ਨੌਕਰੀਆਂ ਪੈਦਾ ਕਰਾਂਗੇ ਹਰੇਕ ਸਾਲ, ਉਹ ਤੋਂ ਮੁੱਕਰ ਕੇ। ਮੈਂ ਪਾਰਲੀਮੈਂਟ 'ਚ ਬੋਲਿਆ ਸੀ ਕਿ ਮੋਦੀ ਜੀ ਦੀ ਹਰੇਕ ਸਕੀਮ ਜਿਹੜੀ ਹੈ ਉਹ 2022 ਤੇ 2025 ਤੱਕ ਕਿਉਂ ਜਾ ਰਹੀ ਹੈ? ਕੀ ਕਰ ਰਿਹਾ ਇਸ ਵਾਰ 19, 20, 21 ਕੈਲੰਡਰ 'ਚ ਹੈ ਨਹੀਂ। ਦੇਖੋ, ਜੀਵਨ ਬੀਮਾ ਨਿਗਮ 'ਚ ਜਿਹੜਾ ਫਸਲ ਬੀਮਾ ਯੋਜਨਾ, ਉਹਦੇ 'ਚ ਕਿੱਡਾ ਵੱਡਾ ਘਪਲਾ ਹੋਇਆ, ਠੀਕ ਹੈ ਨਾ? ਤਾਂ ਕਿਸਾਨ ਤਾਂ ਸਾਰੇ ਸਾਰੇ ਦੇਸ਼ ਦੇ ਕਿਸਾਨ ਜੰਤਰ ਮੰਤਰ ਤੇ ਆਏ। ਉਹ ਤਾਮਿਲਨਾਡੂ ਵਾਲੇ ਤਾਂ ਆਪਦੇ ਖੁਦਕੁਸ਼ੀਆਂ ਕੀਤੇ ਹੋਏ ਸਾਥੀ ਨੇ ਖੋਪੜੀਆਂ ਵੀ ਲੈ ਕੇ ਆਏ, ਪਰ ਪ੍ਰਧਾਨ ਮੰਤਰੀ ਕੋਲ ਟਾਈਮ ਨਹੀਂ ਸੀਗਾ ਮਿਲਣ ਦਾ, ਉਹਨਾਂ ਨੂੰ ਟਵੀਟ ਕਰਨ ਦਾ ਵੀ ਟਾਈਮ ਨਹੀਂ ਸੀ। ਸੋ ਇਹ ਲੋਕ ਜਿਹੜੇ ਨੇ, ਇਹ ਹੁਣ ਇਹਨਾਂ ਦੇ ਜੁਮਲਿਆਂ 'ਚ ਨਹੀਂ ਆਉਣਗੇ। ਲੋਕ ਜਿਹੜੇ ਨੇ ਉਹ ਸਿਆਣੇ ਹੋ ਗਏ। ਤੋ ਇਹ ਮੋਦੀ ਤੇ ਅਮਿਤ ਸ਼ਾਹ ਜਿਹੜੇ ਨੇ, ਉਹਨਾਂ ਦੇ ਜੁਮਲਿਆਂ 'ਚ ਲੋਕ ਇਸ ਵਾਰ 2019 'ਚ ਫਸਣ ਵਾਲੇ ਨਹੀਂ ਹੈਗੇ।
ਤੇ ਸਮਰਥਨ ਕਰਦੇ ਹੋ ਤੁਸੀਂ ਜਿਹੜੇ ਕਿਸਾਨ ਬੈਂਕਾਂ ਦੇ ਅੱਗੇ ਧਰਨੇ 'ਚ ਬੈਠੇ ਨੇ ਜੀ?
ਮੈਂ ਤਾਂ ਜੀ ਕਿਸਾਨ, ਮੈਂ ਖੁਦ ਕਿਸਾਨ ਪਰਿਵਾਰ ਨੂੰ ਸੰਬੰਧਿਤ ਹਾਂ ਜੀ। ਉਹ ਤਾਂ ਮਰੀ ਜਾਂਦਾ ਜੀ, ਉਹ ਤਾਂ ਗੁਰਦੇ ਵੇਚ ਵੇਚ ਕੇ ਆਪਣੀਆਂ ਕੁੜੀਆਂ ਦੇ ਵਿਆਹ ਕਰਦੇ ਆ। ਉਹ ਟਰੈਕਟਰਾਂ ਦੀਆਂ ਮੰਡੀਆਂ ਲੱਗਦੀਆਂ। ਟਰੈਕਟਰ ਦੀ ਮੰਡੀ ਕਿਉਂ ਲੱਗਦੀ ਹੈ? ਨਵਾਂ ਟਰੈਕਟਰ ਲੈ ਕੇ 8-10 ਦਿਨਾਂ ਬਾਅਦ ਨਗਦ 2 ਲੱਖ ਰੁਪਇਆ ਘਾਟਾ ਪਾ ਲਾਂਗੇ, ਨਗਦ ਵੇਚ ਦਿੰਦੇ ਹਾਂ ਤਾਂ ਕਿ ਧੀ ਦਾ ਵਿਆਹ ਕਰੀਏ। ਜ਼ਮੀਨ ਦੇ ਨੰਬਰ ਦਿੱਤੇ ਹੋਏ ਨੇ, ਚਲੋ ਦੇਖ ਲਾਂਗੇ, ਕਿਸ਼ਤਾਂ ਭਰੀ ਜਾਵਾਂਗੇ।
ਇਦੋਂ ਪਹਿਲਾਂ ਉਹ ਮਲੋਟ ਆ ਕੇ ਜਿਹੜੀ ਪੱਗ ਵਗਾ ਕੇ ਮਾਰੀ ਸੀ 5 ਸਕਿੰਟਾਂ 'ਚ ਹੀ। ਉਦੋਂ ਪਹਿਲਾਂ ਲੁਧਿਆਣੇ ਆਏ ਸੀ, ਉੱਥੇ ਚਰਖਾ ਦੇ ਗਏ ਸੀ। ਚਰਖੇ ਦਾ ਸਾਡੇ ਘਰੇ ਮੇਰੀ ਦਾਦੀ ਵਾਲਾ ਪਿਆ ਹਜੇ ਤੱਕ। ਤੁਸੀਂ ਪੰਜਾਬ ਨੂੰ ਕੋਈ ਪੈਕੇਜ ਦਿਓ, ਪੰਜਾਬ ਦੇ ਕਿਸਾਨ ਨੂੰ ਤੁਸੀਂ ਇਸ ਕ੍ਰਾਈਸਿਸ ਚੋਂ ਕੱਢੋ। ਕਰਜ਼ਾ ਮੁਕਤੀ ਚਾਹੁੰਦਾ ਪੰਜਾਬ ਦਾ ਕਿਸਾਨ, ਕਰਜ਼ਾ ਮਾਫੀ ਨਹੀਂ ਚਾਹੁੰਦਾ। ਉਹਨੂੰ ਕਰਜ਼ਾ ਲੈਣ ਦੀ ਲੋੜ ਹੀ ਨਾ ਪਵੇ। ਤੁਸੀਂ ਫਸਲਾਂ ਦੇ ਭਾਅ ਦਿਓ, ਕਣਕ ਤੇ ਝੋਨੇ ਦੇ ਚੱਕਰ ਚੋਂ ਜਿਹੜੇ ਪੰਜਾਬ ਦੇ ਕਿਸਾਨ ਨੂੰ ਕੱਢੋ। ਸਾਡੀ ਧਰਤੀ ਇੰਨੀ ਜ਼ਿਆਦਾ ਉਪਜਾਊ ਹੈ, ਫਰਟਾਈਲ ਹੈ ਕਿ ਮੱਕੀ ਬੀਜ ਸਕਦੇ ਹਾਂ, ਗੰਨਾ ਬੀਜ ਦਾਂਗੇ, ਬਾਜਰਾ ਬੀਜ ਸਕਦੇ ਹਾਂ, ਸੂਰਜਮੁਖੀ ਹੋ ਜਾਂਦੀ ਹੈ, ਜੋ ਮਰਜ਼ੀ ਤੁਸੀਂ ਇੱਥੇ ਪੰਜਾਬ ਦੀ ਧਰਤੀ 'ਤੇ ਬੀਜ ਲਓ, ਪਰ ਮੰਡੀਕਰਨ ਨਹੀਂ ਹੈਗਾ ਉਹਦਾ।
ਤੁਹਾਨੂੰ ਕੀ ਲੱਗਦਾ ਹੈਗਾ ਵੀ ਕੱਲ੍ਹ ਦਾ ਕੁਝ ਰਹੇਗਾ, ਰੈਲੀ ਦਾ ਕੀ ਫਰਕ ਰਹੇਗਾ ਜੀ?
ਮੈਨੂੰ ਤਾਂ ਲੱਗਦਾ ਕੁਛ ਉਹਨਾਂ ਤੋਂ ਉਮੀਦ ਕਰਾਂਗੇ ਕੋਈ ਹੋਰ ਇੱਕ ਅੱਧਾ ਗੱਪ ਮਾਰ ਜਾਣਗੇ। ਇਹ ਤੋਂ ਪਹਿਲਾਂ ਵੀ ਹਿਸਟਰੀ ਨੂੰ ਜਿਹੜਾ ਛੇੜਛਾੜ ਕਰਦੇ ਨੇ, ਹੋ ਸਕਦਾ ਗੁਰਦਾਸਪੁਰ ਦਾ ਨਾਂ ਹੀ ਨਾ ਬਦਲ ਜਾਣ, ਕਿਉਂਕਿ ਇਹੀ ਕੰਮ ਇਹਨਾਂ ਕੋਲੇ, ਹੋਰ ਕੁਝ ਨਹੀਂ ਹੈਗਾ। 100 ਦੇ ਕਰੀਬ ਸਾਡੇ ਜਿਹੜੇ ਵਲੰਟੀਅਰ ਨੇ, ਅਹੁਦੇਦਾਰ ਨੇ, ਉਹ ਉੱਥੇ ਸੀਐਮ ਸਾਹਿਬ ਕੋਲ ਜਾ ਰਹੇ ਨੇ ਤੇ ਉਹਨਾਂ ਨਾਲ ਉੱਥੇ ਸੰਬੋਧਨ ਕਰਕੇ ਤੇ 20 ਜਨਵਰੀ ਦੀ ਸਾਡੀ ਜਿਹੜੀ ਬਰਨਾਲਾ ਦੀ ਤਿਆਰੀ ਹੈ। ਬਾਕੀ ਸਰਪੰਚੀ ਦੀਆਂ ਇਲੈਕਸ਼ਨਾਂ 'ਚ ਮੈਂ ਬਹੁਤ ਬਹੁਤ ਵਧਾਈ ਦੇਣੀ ਚਾਹੂੰਗਾ ਲੋਕਾਂ ਨੂੰ ਕਿ ਯੰਗ ਮੁੰਡੇ ਤੇ ਯੰਗ ਜਿਹੜੇ ਸਰਪੰਚ ਬਣੇ ਨੇ ਆਮ ਆਦਮੀ ਪਾਰਟੀ ਦੇ, ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਜਿਹੜੇ ਸਰਪੰਚ ਬਣੇ ਨੇ। ਹਾਲਾਂਕਿ ਮੈਂ ਉਹਨਾਂ ਨੂੰ ਪਾਰਟੀ ਦੇ ਨਹੀਂ ਕਹੂੰਗਾ, ਸਾਡੇ ਸਿੰਪਥਾਈਜ਼ਰ ਨੇ, ਸਮਰਥਕ ਨੇ। ਮੈਂ ਖੁਦ ਇਹ ਗੱਲ ਕਹੀ ਸੀਗੀ ਮੀਡੀਆ ਮੂਹਰੇ ਆ ਕੇ ਕਿ ਸਰਪੰਚ ਪਿੰਡ ਦਾ ਚੁਣਿਓ, ਸਰਪੰਚ ਕਿਸੇ ਪਾਰਟੀ ਦਾ ਨਾ ਚੁਣਿਓ।
ਸਰ, ਜਿਸ ਤਰ੍ਹਾਂ ਕਹਿ ਰਹੇ ਨੇ ਕੈਪਟਨ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ ਗਾ ਵੀ ਅਸੀਂ ਜਿੱਤ ਗਏ, ਵੀ ਸਾਡੇ ਜਿਹੜੇ ਹੈਗੇ ਨੇ ਸਰਪੰਚ ਜਿੱਤੇ ਨੇ, ਬਹੁਤ ਜ਼ਿਆਦਾ ਤਾਦਾਦ ਤੇ ਜਿੱਤੇ ਨੇ, ਤੇ ਮਨਪ੍ਰੀਤ ਦੀ ਵੋਟ ਕੋਈ ਹੋਰ ਪਾ ਗਿਆ ਜੀ।
ਸੋ ਦੇਖੋ, ਪਹਿਲੀ ਗੱਲ ਤਾਂ ਇਹ ਕਿ ਦੇਖੋ, ਸਰਕਾਰਾਂ ਧੱਕਾ ਤਾਂ ਕਰਦੀਆਂ ਹੀ ਕਰਦੀਆਂ ਨੇ। ਉਹ ਤਾਂ ਇਹਨਾਂ ਨੇ ਵੀ ਕੀਤੇ ਨੇ, ਕਿਸੇ ਦੇ ਸਾਡਿਆਂ ਦੇ ਵੀ ਕਾਗਜ਼ ਕਈਆਂ ਦੇ ਜਿਹੜੇ ਨੇ ਉਹ ਰੱਦ ਕਰਵਾਤੇ ਜਾਂ ਡਰਾ ਲਏ ਜਾਂ ਧਮਕਾ ਲਏ ਹੈਂ। ਪਰ ਇਹ ਇਲੈਕਸ਼ਨ ਤਾਂ ਜਿਹੜੀ ਹੈ, ਇਹ ਤਾਂ ਚੋਣ ਨਿਸ਼ਾਨ ਤੇ ਹੁੰਦੀ ਹੋਈ ਨਹੀਂ ਕਿਸੇ ਪਾਰਟੀ ਦੀ। ਹਾਂ, ਸਿੰਪਥਾਈਜ਼ਰ ਹੋ ਸਕਦੇ ਨੇ, ਤੇ ਇਹਨਾਂ ਨੇ ਕਿੱਥੋਂ ਗਿਣ ਲਏ? ਕੈਪਟਨ ਸਾਹਿਬ ਤਾਂ ਘਰੋਂ ਤਾਂ ਬਾਹਰ ਨਿਕਲਦੇ ਨਹੀਂ, ਇਹਨਾਂ ਨੇ ਕਦੋਂ ਗਿਣ ਲਏ ਉਹ ਵੀ ਕਿੰਨੇ ਸਾਡੇ ਬਣ ਗਏ, ਅਸੀਂ ਕਦੋਂ ਜਿੱਤ ਗਏ, ਕਿੱਥੇ ਜਿੱਤ ਗਏ। ਸੋ ਕੈਪਟਨ ਸਾਹਿਬ 2019 ਜਿਹੜਾ ਉਹਦੇ ਵਿੱਚ ਹੁਣ ਕਹਿੰਦੇ ਸਮਾਰਟਫੋਨ ਵੀ ਨਹੀਂ ਅਸੀਂ ਦੇਵਾਂਗੇ, ਕਹਿੰਦੇ ਕ੍ਰਾਈਸਿਸ ਦੇ ਵਿੱਚ ਹੈ ਪੰਜਾਬ, ਖਜ਼ਾਨਾ ਖਾਲੀ ਹੈ। ਤੇ ਜਦੋਂ ਤੁਸੀਂ ਪ੍ਰਸ਼ਾਂਤ ਕਿਸ਼ੋਰ ਦੀਆਂ ਜਿਹੜੀਆਂ ਉਹ ਪਾਲਿਸੀਆਂ ਸੀ ਉਹ ਲਾਗੂ ਕਰ ਰਹੇ ਸੀ, ਕੰਧਾਂ 'ਤੇ ਲਿਖ ਰਹੇ ਸੀ ਚਾਹੁੰਦਾ ਹੈ ਪੰਜਾਬ, ਕੰਧਾਂ 'ਤੇ ਲਿਖ ਰਹੇ ਸੀ ਕਰਜ਼ਾ ਕੁਰਕੀ ਖਤਮ, ਚੱਕ ਲਈ ਕੈਪਟਨ ਨੇ ਸਹੁੰ ਚੁੱਕੀ ਹੈ ਤੇ ਸਾਰੀਆਂ ਮਤਲਬ ਕਰਜ਼ਾ ਕੁਰਕੀ ਜਿਹੜੀ ਹੈ ਉਹ ਮੁੱਕੀ। ਤੇ ਹੁਣ ਕਿੱਥੇ ਕਿਹਦਾ ਕਰਜ਼ਾ ਮਾਫ ਕਰਤਾ, ਕਿਹੜੀਆਂ ਨੌਕਰੀਆਂ ਦਿੱਤੀਆਂ ਘਰ ਘਰ? ਇੱਥੋਂ ਇਹ ਸਿੱਧ ਹੁੰਦਾ ਅਮਨ ਕਾਨੂੰਨ ਦੀ ਸਥਿਤੀ ਤੇ ਕਿੰਨੀਆਂ ਕੁ ਫੇਅਰ ਇਲੈਕਸ਼ਨਾਂ ਕਰਾਈਆਂ ਹੋਣਗੀਆਂ ਇਹਨਾਂ ਨੇ। ਸੋ ਧੱਕੇਸ਼ਾਹੀ ਦੀ ਜਿਹੜੀ ਰਿਪੋਰਟ ਪਹਿਲਾਂ ਕਾਂਗਰਸ ਕਹਿੰਦੀ ਹੁੰਦੀ ਸੀ, ਹੁਣ ਉਹੀ ਅਕਾਲੀ ਕਹੀ ਜਾਂਦੇ ਹੁੰਦੇ ਨੇ। ਸੋ ਆਪਸ 'ਚ ਰਲੇ ਮਿਲੇ ਹੋਏ ਨੇ। ਤੇ ਬਾਦਲ ਸਾਹਿਬ ਵੀ ਮੇਰੇ ਖਿਆਲ 'ਚ ਪਿੰਡੋਂ ਸਰਪੰਚੀ ਹਾਰ ਗਏ, ਖਹਿਰਾ ਸਾਹਿਬ ਦੀ ਭਾਬੀ ਵੀ ਹਾਰ ਗਈ, ਹਾਲਾਂਕਿ ਚੋਣ ਏਜੰਟ ਬਣੇ ਸੀ ਉਹ। ਚਲੋ ਪਬਲਿਕ ਹੈ ਜੀ, ਦੱਸ ਦਿੰਦੀ ਹੈ ਸਾਰਾ ਕੁਛ।
ਉਹਨਾਂ ਦੇ ਗਨਮੈਨ ਵੀ ਉੱਥੇ ਖੜੇ ਸੀਗੇ ਸਾਰੇ, ਆਪ ਵੀ ਬੈਠੇ ਰਹੇ ਨੇ।
ਮੈਂ ਦੇਖੋ, ਮੈਂ ਨਹੀਂ ਚਾਹੁੰਦਾ ਕਿ ਪਿੰਡਾਂ ਦੀ ਜਿਹੜੀ ਰਾਜਨੀਤੀ ਹੈ ਉਹਦੇ ਵਿੱਚ ਇਸ ਲੈਵਲ 'ਤੇ ਇੰਟਰਫੇਅਰ ਕੀਤਾ ਜਾਵੇ। ਸੋ ਮੈਂ ਖੁਦ ਵੀ ਆਪਦੇ ਪਿੰਡ ਨਹੀਂ ਗਿਆ, ਕਿਉਂਕਿ ਜਿਹੜਾ ਚੰਗਾ ਲੱਗਦਾ ਉਹਨੂੰ ਪਾ ਦਿਓ। ਇਹ ਪਿੰਡ ਦੀ ਇਲੈਕਸ਼ਨ ਹੈ, ਇਹ ਕੋਈ ਇਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਤੁਸੀਂ ਨਹੀਂ ਸਮਝਦੇ ਵੀ ਖੁਦ ਮੁਖਤਿਆਰੀ ਦੇ ਪੂਰੇ ਪੰਜਾਬ ਦੀ ਗੱਲ ਕਰਦੇ ਸੀ ਵੀ ਉੱਥੋਂ ਹੀ ਜਿੱਥੋਂ ਪੂਰੀ ਸਪੋਰਟ ਕੀਤੀ ਸੀ ਵੀ ਉਹ ਇਲੈਕਸ਼ਨ ਹਾਰ ਗਈ?
ਮੈਂ ਤਾਂ ਪਹਿਲਾਂ ਤੋਂ ਕਹਿੰਦਾ ਰਿਹਾ ਕਿ ਭੁਲੱਥ ਕਿਉਂ ਨਹੀਂ ਜਾਂਦੇ, ਸੰਗਰੂਰ ਬਠਿੰਡਾ ਕਿਉਂ ਫਿਰਦੇ ਰਹਿੰਦੇ ਨੇ? ਹੁਣ ਪਤਾ ਲੱਗ ਗਿਆ ਕਿ ਆਪਦੇ ਪਿੰਡ 'ਚ ਹਾਰ ਗਏ। ਰਾਮਗੜ੍ਹ ਪਿੰਡ ਸ਼ੋਲੇ ਫਿਲਮ ਤੋਂ ਬਾਅਦ ਦੁਬਾਰਾ ਚਰਚਾ 'ਚ ਆਇਆ। ਦੇਖੋ, ਮੁਖਤਿਆਰ ਸਿੰਘ ਨਾਂ ਦਾ ਇੱਕ ਬੰਦਾ ਜਿਹੜਾ ਕਿ ਦਿੱਲੀ ਸ਼੍ਰੋਮਣੀ ਕਮੇਟੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ, ਉਹ ਚਸ਼ਮਦੀਦ ਗਵਾਹ ਹੈ ਕਮਲਨਾਥ ਨੂੰ ਭੀੜ ਨੂੰ ਮਾਰੋ ਮਾਰੋ ਕਹਿ ਕੇ ਭੜਕਾਉਂਦਿਆਂ ਦਾ। ਉਹਦੀ ਗਵਾਹੀ ਕਿਉਂ ਨਹੀਂ ਹੋਣ ਦਿੰਦਾ ਅਕਾਲੀ ਦਲ? ਇਹ ਗੱਲ ਨਿਰਪ੍ਰੀਤ ਨੇ ਕਹੀ ਹੈ। ਨਿਰਪ੍ਰੀਤ ਕੌਰ ਜੀ ਨੇ ਬਹੁਤ ਵੱਡੀ ਲੰਬੀ ਲੜਾਈ ਲੜੀ ਹੈ। ਉਹ ਉਹਨੂੰ ਦੱਸਿਆ ਕਿ ਵੋਟ ਬੈਂਕ ਦੀ ਰਾਜਨੀਤੀ ਕਰਦੇ ਰਹੇ ਸਾਡੇ ਨਾਲ ਅਕਾਲੀ ਦਲ ਵਾਲੇ, ਤੇ ਹੁਣ ਜਾ ਕੇ ਇਹ ਕ੍ਰੈਡਿਟ ਲੈਣ ਦੀ ਜੰਗ ਦੇ ਵਿੱਚ ਸ਼ਾਮਲ ਹੋ ਗਏ। ਜਗਦੀਸ਼ ਟਾਈਟਲਰ ਹੋਰਾਂ ਨੂੰ Z+ security ਦਿੱਤੀ ਹੋਈ ਹੈ, ਕਿਸੇ ਨੂੰ ਤੁਸੀਂ ਮੁੱਖ ਮੰਤਰੀ ਬਣਾ ਰਹੇ ਹੋ। ਸੋ ਇਹ ਤਾਂ ਬਹੁਤ ਦੇਰ ਪਹਿਲਾਂ ਕਾਂਗਰਸ ਨੂੰ ਇਹ ਦਾਗੀ ਜਿਹੜੇ ਲੀਡਰ ਨੇ ਇਹਨਾਂ ਤੋਂ ਕਿਨਾਰਾ ਕਰ ਲੈਣਾ ਚਾਹੀਦਾ ਸੀ।